ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel. Hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਸੈਕਿੰਡ ਪਾਰਟ ਲੈ ਕੇ ਆਏ ਵੀਡੀਓ ਦਾ। ਜਿਹਨਾਂ ਫਸਟ ਪਾਰਟ ਨਹੀਂ ਦੇਖਿਆ, ਉਹ ਫਸਟ ਪਾਰਟ ਵੀ ਦੇਖ ਲਓ ਜਾ ਕੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਸੀਂ ਆਉਣ ਵਾਲੀ ਹਰ ਇੱਕ ਵੀਡੀਓ ਵੇਖ ਸਕੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤਾਂ ਆਪਾਂ ਨੈਕਸਟ ਵੀਡੀਓ ਕਿੱਥੇ ਲੈ ਕੇ ਆਈਏ। ਇਸ ਵੀਡੀਓ ਵਿੱਚ ਆਪਾਂ ਲਾਈਨਿੰਗ ਵਾਲੀ ਸ਼ਰਟ ਦੀ ਤੁਹਾਨੂੰ ਫਿਟਿੰਗ ਕਰਨਾ ਦੱਸਾਂਗੇ ਕਿ ਕਿਵੇਂ ਫਿਟਿੰਗ ਕਰਨੀ ਆ। ਤੀਰੇ ਆਪਾਂ ਇਸ ਤਰ੍ਹਾਂ ਫੋਲਡ ਕਰਨੇ ਆ, ਜਿਹੜੀ ਰੇਪ ਹੋਊਗੀ ਉਹ ਆਪਾਂ ਗਲੇ ਦੇ ਉੱਪਰ ਰੱਖ ਕੇ ਸੀਨ ਲਗਾਉਣੀ ਆ। ਇਹਦੇ ਨਾਲ ਆਪਣੀ ਜਿਹੜੀ ਹੋਊਗੀ ਹੁੰਦੀ ਆ ਸੀਨ, ਇਹ ਗੁੰਮ ਹੋ ਜਾਂਦੀ ਆ, ਅੱਗੋਂ ਆਪਣੀ ਸੀਨ ਦਿਖਾਈ ਨਹੀਂ ਦਿੰਦੀ। ਇਹ ਇਸੇ ਤਰ੍ਹਾਂ ਹੀ ਆਪਾਂ ਦੋਨਾਂ ਤੀਰਿਆਂ ਤੇ ਆਪਾਂ ਇਦਾਂ ਹੀ ਸੀਨ ਲਗਾ ਦੇਣੀ ਆ। ਤੇ ਆਪਾਂ ਗੁੰਮ ਤੀਰੇ ਕਿਵੇਂ ਸਟਿਚ ਕਰਦੇ ਆ, ਇਹ ਵੀ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਾਂਗੇ ਕਿ ਗੁੰਮ ਤੀਰੇ ਕਿਵੇਂ ਕਰਨੇ ਆ। ਤੇ ਆਪਾਂ ਹਾਫ ਇੰਚ ਦਾ ਰੱਖ ਕੇ ਆਪਾਂ ਸੀਨ ਲਗਾ ਦੇਣੀ ਆ। ਸੀਨ ਲਗਾਉਣ ਤੋਂ ਬਾਅਦ ਆਪਾਂ ਜਿਹੜੇ ਧਾਗੇ ਆ ਉਹ ਕਟਿੰਗ ਕਰ ਦੇਣੇ ਆ। ਹੁਣ ਆਪਾਂ ਇਹਦੀ ਫਿਟਿੰਗ ਕਰਾਂਗੇ। ਇਹਦੀ ਚੈਸਟ ਹੈਗੀ ਆ ਸਾਢੇ ਵੀਹ ਇੰਚ, ਕਮਰ ਸਾਢੇ ਅਠਾਰਾਂ ਇੰਚ, ਹਿੱਪ ਹੈਗੀ ਇਹਦੀ ਸਾਢੇ ਇੱਕੀ ਇੰਚ। ਸਭ ਤੋਂ ਪਹਿਲਾਂ ਆਪਾਂ ਇਹਨੂੰ ਬਿਲਕੁਲ ਸੈੱਟ ਕਰ ਲੈਣਾ ਹੈ। ਜਿਹੜੇ ਆਪਣੇ ਕੱਟ ਵਾ ਉਹ ਆਪਾਂ ਸੈੱਟ ਕਰਕੇ ਤੇ ਆਪਾਂ ਪੈਨਸਲ ਲਗਾ ਲੈਣੀ ਆ ਕਿ ਤਿਲਕੇ ਨਾ, ਖਿਸਕੇ ਨਾ ਸੂਟ ਇਹ। ਇਸ ਤੋਂ ਬਾਅਦ ਜਿਹੜੇ ਆਪਣੇ ਕੱਟ ਹੁੰਦੇ ਆ, ਆਪਾਂ ਕਟਿੰਗ 'ਚ ਇਹ ਮੈਂ ਤੁਹਾਡੀ ਕਟਿੰਗ 'ਚ ਦੱਸਿਆ ਹੋਇਆ ਹੈ ਕਿ ਕੱਟ ਇਹ ਕਿਵੇਂ ਲਗਾਉਣੇ ਆ। ਇਹ ਤੁਸੀਂ ਮੇਰੀ ਕਟਿੰਗ ਵਾਲੀ ਵੀਡੀਓ ਵੀ ਦੇਖ ਲਿਓ, ਉੱਥੇ ਦੱਸੇ ਹੋਏ ਆ। ਆਪਾਂ ਫਿਟਿੰਗ ਤੇ ਪਹਿਲੋਂ ਕੱਟ ਲਗਾ ਲਈਦਾ ਚੈਸਟ ਤੇ, ਉਹਦੇ ਅਕੋਰਡਿੰਗ ਆਪਾਂ ਦੇਖ ਲੈਣਾ ਆ। ਜੇ ਤੇ ਆਪਣੀ ਹੈਗੀ ਆ ਫਿਟਿੰਗ ਸਾਢੇ ਵੀਹ, ਜੇ ਸਾਢੇ ਵੀਹ ਆਪਣਾ, ਤੇ ਆਪਾਂ ਬਿਲਕੁਲ ਉੱਤੇ ਹੀ ਨਿਸ਼ਾਨ ਲਗਾ ਦੇਣਾ। ਜੇ ਆਪਣੀ ਥੋੜ੍ਹੀ ਘੱਟਦੀ ਪਈ ਆ ਤੇ ਬਾਹਰ ਨੂੰ ਨਿਸ਼ਾਨ ਲਗਾ ਦਾਂਗੇ, ਇਹ ਆਪਾਂ ਦੇਖ ਲਾਂਗੇ। ਇਸ ਤੋਂ ਬਾਅਦ ਜਿਹੜੇ ਆਪਾਂ ਸਾਈਡ ਸੀਨ ਰੱਖਣੀ ਆ, ਸਾਈਡ ਸੀਨ ਹੈਗੀ ਆਪਣੀ ਸਾਢੇ ਚੌਦਾਂ ਇੰਚ ਤਿਆਰ। ਆਪਾਂ ਹਾਫ ਇੰਚ ਵੱਧ ਰੱਖਣਾ ਹੈ ਤੇ ਇਸ ਲਈ ਆਪਾਂ ਪੰਦਰਾਂ ਇੰਚ ਰੱਖਾਂਗੇ, ਪੰਦਰਾਂ ਇੰਚ ਦਾ ਨਿਸ਼ਾਨ ਲਗਾਵਾਂਗੇ ਉੱਪਰੋਂ ਰੱਖ ਕੇ। ਫਿਰ ਆਪਾਂ ਕਮਰ ਤੇ ਨਿਸ਼ਾਨ ਲਗਾਉਣਾ ਹੈ ਕਿ ਫਿਟਿੰਗ ਆਪਾਂ ਕਿੰਨੇ ਦੀ ਕਰਨੀ ਆ। ਇਹਦੀ ਆਪਾਂ ਫਿਟਿੰਗ ਕਰਾਂਗੇ ਸਵਾ ਕੁ ਅੱਠ ਤੇ, ਸਵਾ ਕੁ ਅੱਠ ਤੇ ਆਪਾਂ ਨਿਸ਼ਾਨ ਲਗਾ ਦਾਂਗੇ। ਇਹ ਜਿਹੜੀ ਇਹ ਕਮਰ ਦੀ ਫਿਟਿੰਗ ਹੁੰਦੀ ਆ, ਇਹ ਆਪਣੀ ਵੱਖਰੀ ਵੱਖਰੀ ਫਿਟਿੰਗ ਦੇ ਅਕੋਰਡਿੰਗ ਰੱਖੀ ਦੀ ਆ। ਕਿਸੇ ਦੀ ਸੱਤ, ਸਾਢੇ ਸੱਤ, ਅੱਠ, ਇਹ ਫਿਟਿੰਗ ਦੇ ਅਕੋਰਡਿੰਗ ਹੀ ਰੱਖੀ ਜਾਂਦੀ ਆ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਸਾਈਡ ਸੀਨ ਦਾ ਨਿਸ਼ਾਨ ਲਗਾ ਦਾਂਗੇ ਪੰਦਰਾਂ ਤੇ, ਪੰਦਰਾਂ ਇੰਚ ਦਾ ਨਿਸ਼ਾਨ ਲਗਾ ਦਾਂਗੇ ਤੇ ਕਮਰ ਤੇ ਵੀ ਸਵਾ ਅੱਠ ਦਾ ਨਿਸ਼ਾਨ ਲਗਾ ਦਾਂਗੇ, ਜਿੱਥੇ ਆਪਾਂ ਕਮਰ ਬਣਾਉਣੀ ਆ, ਉਹਦੀ ਫਿਟਿੰਗ ਕਰਨੀ ਆ।
ਕਮਰ ਦੀ ਫਿਟਿੰਗ ਹੈਗੀ ਸਾਢੇ ਅਠਾਰਾਂ ਇੰਚ। ਇਹ ਦੇਖ ਲਾਂਗੇ ਆਪਣਾ ਟੋਟਲ ਕਿੰਨਾ ਵਾ, ਉਸ ਤੋਂ ਆਪਾਂ ਉਹਦਾ ਹਾਫ ਹਾਫ ਲੈ ਲਾਂਗੇ। ਇਹ ਹੈਗੀ ਸਾਢੇ ਬਾਈ ਇੰਚ ਤੇ ਆਪਾਂ ਦੋ ਦੋ ਇੰਚ ਸਾਈਡ ਤੇ ਰੱਖਤਾ ਹੈ ਤੇ ਵਿੱਚ ਆਪਣਾ ਰਹਿ ਜਾਣਾ ਹੈ ਸਾਢੇ ਅਠਾਰਾਂ ਇੰਚ। ਸਾਢੇ ਅਠਾਰਾਂ ਇੰਚ ਰੈਡੀ ਹੋ ਜਾਣਾ ਹੈ। ਇਸੇ ਤਰ੍ਹਾਂ ਹੀ ਆਪਣੀ ਹਿੱਪ ਹੈਗੀ ਆ ਸਾਢੇ ਇੱਕੀ ਇੰਚ ਤੇ ਆਪਾਂ ਟੋਟਲ ਪਹਿਲਾਂ ਦੇਖ ਲੈਣਾ ਹੈ ਆਪਣਾ ਕਿੰਨਾ ਹੈ ਕੱਪੜਾ, ਹੈ ਨਾ। ਕੱਪੜਾ ਜਿੰਨਾ ਆਪਣਾ ਵੱਧ ਹੋਇਆ, ਉਨਾ ਆਪਾਂ ਉਹਨੂੰ ਹਾਫ ਹਾਫ ਦੇ ਵਿੱਚ ਡਿਵਾਈਡ ਕਰਕੇ ਨਿਸ਼ਾਨ ਲਗਾ ਦਾਂਗੇ। ਇਹਦਾ ਵੀ ਆਪਣਾ ਦੋ ਦੋ ਇੰਚ ਵੱਧ ਆਉਣਾ ਆ ਤੇ ਫਿਰ ਆਪਣਾ ਸਾਢੇ ਇੱਕੀ ਇੰਚ ਰੈਡੀ ਹੋ ਜਾਂਦਾ ਹੈ। ਜੇ ਆਪਾਂ ਨੂੰ ਇਵੇਂ ਲੱਗਦਾ ਹੈ ਕਿ ਆਪਣੀ ਨਿਸ਼ਾਨ ਆ ਜਿਹੜਾ ਉਹ ਵੱਧ ਲੱਗ ਲੱਗ ਗਿਆ ਵਾ, ਤੇ ਫਿਰ ਆਪਾਂ ਜਦੋਂ ਆਪਾਂ ਸੀਨ ਲਗਾਉਣੀ ਆ, ਉਹ ਆਪਾਂ ਅੰਦਰ ਨੂੰ ਸੀਨ ਰੱਖ ਕੇ ਲਗਾ ਦਾਂਗੇ ਥੋੜ੍ਹੀ ਜਿਹੀ। ਇਸੇ ਤਰ੍ਹਾਂ ਹੀ ਆਪਾਂ ਇਹ ਸ਼ੇਪ ਦੇ ਦੇਣੀ ਆ, ਇੱਦਾਂ ਨਿਸ਼ਾਨ ਲਗਾ ਦੇਣੇ ਆ। ਤੇ ਜਿਹੜੀ ਇਹ ਆਪਾਂ ਨਿਸ਼ਾਨ ਲਗਾਉਣੇ ਆ, ਇਹ ਆਪਾਂ ਉੱਪਰੋਂ ਇੰਚ ਦੇ ਬਰਾਬਰ ਰੱਖ ਕੇ ਤੇ ਫਿਰ ਆਪਾਂ ਨਿਸ਼ਾਨ ਲਗਾਉਣੇ ਆ। ਬਿਲਕੁਲ ਕੋਰਨਰ ਤੇ ਰੱਖ ਰੱਖਣਾ ਨਹੀਂ ਆ, ਇੰਚ ਤੋਂ ਨੀਚੇ ਆਪਾਂ ਨਿਸ਼ਾਨ ਲਗਾ ਦੇਣੇ ਆ। ਤੇ ਇਸੇ ਤਰ੍ਹਾਂ ਹੀ ਆਪਾਂ ਸੀਨ ਲਗਾ ਦਾਂਗੇ ਹੁਣ ਉੱਪਰ ਉੱਪਰ। ਤੇ ਇਹਨੂੰ ਆਪਾਂ ਹਲਕਾ ਜਿਹਾ ਪੇਜ ਨੂੰ ਨੀਚੇ ਰੱਖਾਂਗੇ ਤੇ ਉਹਨੂੰ ਬਰਾਬਰ ਰੱਖਦੇ ਹੋਏ ਆਪਾਂ ਇੱਥੇ ਸੀਨ ਲਗਾ ਦਾਂਗੇ। ਸੀਨ ਤੁਸੀਂ ਇਹ ਆਪਣੀ ਫਿਟਿੰਗ ਦੇਖ ਲੈਣੀ ਆ, ਜੇ ਤੇ ਆਪਣੀ ਪ੍ਰੋਪਰ ਨਿਸ਼ਾਨ ਸਹੀ ਲੱਗੇ ਆ, ਠੀਕ ਆ। ਜੇ ਆਪਣੇ ਮੰਨ ਲਓ ਫਿਟਿੰਗ ਨਿਸ਼ਾਨ ਵੱਧ ਲੱਗ ਗਿਆ, ਸਾਢੇ ਅਠਾਰਾਂ ਆਪਾਂ ਨੂੰ ਲੱਗਣ ਦਿਆ ਕਿ ਪੌਣੇ ਉੱਨੀ ਹੋ ਗਿਆ ਵਾ, ਫਿਰ ਜਿਹੜੀ ਇਹ ਸੀਨ ਜੀ ਹਲਕੀ ਜਿਹੀ ਅੰਦਰ ਨੂੰ ਰੱਖ ਲੈਣੀ ਆ। ਤੇ ਜੇ ਲੱਗਦਾ ਪਿਆ ਕਿ ਆਪਣੇ ਟਾਈਟ ਰੱਖਿਆ ਗਿਆ ਵਾ, ਨਿਸ਼ਾਨ ਟਾਈਟ ਤੇ ਲੱਗ ਗਿਆ, ਤੇ ਫਿਰ ਆਪਾਂ ਜਿਹੜੀ ਸੀਨ ਲਗਾਉਣ 'ਚ ਉਹਨੂੰ ਬਾਹਰ ਨੂੰ ਕਰ ਦੇਣਾ ਹੈ। ਇੱਦਾਂ ਆਪਾਂ ਕਰਨਾ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਸੀਨ ਲਗਾ ਦੇਣੀ ਆ। ਤੇ ਹਮੇਸ਼ਾ ਇਹ ਕਰਨਾ ਹੈ ਕਿ ਜਦੋਂ ਆਪਣੀ ਆਹ ਸੀਨ ਲੱਗ ਜਾਂਦੀ ਆ ਤੇ ਉਹਨੂੰ ਡਬਲ ਸੀਨ ਕਰ ਦੇਣੀ ਆ। ਡਬਲ ਸੀਨ ਐਂ ਕਰਨੀ ਆ ਕਿ ਇੱਥੋਂ ਆਪਾਂ ਉੱਪਰ ਥੋੜ੍ਹਾ ਕੁ ਪੱਕਾ ਕਰਕੇ ਫਿਰ ਹਾਫ ਇੰਚ ਦਾ ਸਾਈਡ ਤੇ ਰੱਖ ਦਾਂਗੇ। ਜੇ ਮੰਨ ਲਓ ਕੱਲ੍ਹ ਨੂੰ ਆਪਾਂ ਨੂੰ ਕੋਈ ਲੂਜ ਕਰਨਾ ਪਵੇ ਤੇ ਇਹ ਆਪਾਂ ਅੰਦਰ ਵਾਲੀ ਸੀਨ ਉਧੇੜ ਕੇ ਆਪਾਂ ਖੋਲ੍ਹ ਲਾਂਗੇ ਸੂਟ। ਇਸੇ ਤਰ੍ਹਾਂ ਹੀ ਆਪਣੀ ਇਹ ਫਿਟਿੰਗ ਰੈਡੀ ਹੋ ਜਾਂਦੀ ਆ। ਤੇ ਹੁਣ ਆਪਾਂ ਦੇਖਦੇ ਹਾਂ ਕਿ ਆਪਣੀ ਫਿਟਿੰਗ ਪ੍ਰੋਪਰ ਕਿੰਨੀ ਰੈਡੀ ਹੋਈ ਆ, ਉਨੀ ਹੋਈ ਹੈ ਜਿੰਨੀ ਆਪਾਂ ਲਗਾਈ ਸੀਗੀ, ਇਹ ਆਪਾਂ ਦੇਖ ਲਾਂਗੇ। ਚੈਸਟ ਆਪਣੀ ਸੀਗੀ ਸਾਢੇ ਵੀਹ ਇੰਚ ਤੇ ਇਹ ਵੀ ਪੂਰੀ ਸਾਢੇ ਵੀਹ ਇੰਚ ਰੈਡੀ ਹੋਈ ਆ। ਤੇ ਹੁਣ ਆਪਾਂ ਦੇਖਦੇ ਹਾਂ ਕਮਰ ਕਿੰਨੀ ਹੋਈ ਆ। ਕਮਰ ਆਪਣੀ ਹੈਗੀ ਸੀ ਸਾਢੇ ਅਠਾਰਾਂ ਇੰਚ ਤੇ ਇਹ ਵੀ ਸਾਢੇ ਅਠਾਰਾਂ ਇੰਚ ਹੀ ਰੈਡੀ ਹੋਈ ਆ। ਤੇ ਹਿੱਪ ਹੈਗੀ ਆਪਣੀ ਸਾਢੇ ਇੱਕੀ ਇੰਚ। ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, bye bye.